ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਇਹ ਜਿਹੜੀ ਕਿਸਮ ਹੈ ਪੰਦਰਾਂ ਸੌ ਨੌ ਹੈ ਬਾਸਮਤੀ, ਅਤੇ ਇਹ ਪੂਰੀ ਮੀਂਹ ਦੇ ਵਿੱਚ ਹੀ ਨਸਾਰੇ ਦੇ ਵਿੱਚ ਆਈ ਹੈ। ਅਤੇ ਇਸੇ ਤਰੀਕੇ ਨਾਲ ਬਹੁਤ ਸਾਰੀਆਂ ਕਿਸਮਾਂ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਖੇਤਰ ਦੇ ਵਿੱਚ ਮੀਂਹ ਦੇ ਵਿੱਚ ਨਿਸਰੀਆਂ ਨੇ ਜਾਂ ਨਿਸਰ ਚੁੱਕੀਆਂ ਨੇ। ਤਾਂ ਆਪਾਂ ਇਸ ਦੇ ਉੱਪਰ ਕੀ ਪ੍ਰਭਾਵ ਪਿਆ ਉਹ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਫੋਕ ਬਣੀ ਹੈ ਝੋਨੇ ਦੇ ਵਿੱਚ, ਦਾਣਿਆਂ ਦੇ ਵਿੱਚ ਫੋਕ ਰਹੀ ਆ। ਆਹ ਦੇਖੋ, ਆ ਜਿਵੇਂ ਆਪਾਂ ਦੇਖ ਰਹੇ ਹਾਂ ਇਸ ਝੋਨੇ ਦੇ ਵਿੱਚ ਬਹੁਤ ਸਾਰੇ ਦਾਣੇ ਫੋਕੇ ਰਹਿ ਗਏ, ਯਾਨੀ ਕਿ ਇਹਨਾਂ ਦੇ ਵਿੱਚ ਨਿਸ਼ੇਚਨ ਨਹੀਂ ਹੋਇਆ। ਅਤੇ ਦੂਸਰੇ ਨੰਬਰ ਦੇ ਉੱਪਰ ਆਪਾਂ ਇਸੇ ਝੋਨੇ ਦੇ ਵਿੱਚ ਦੇਖ ਸਕਦੇ ਹਾਂ ਬਹੁਤ ਸਾਰੇ ਦਾਣੇ ਬਦਰੰਗ ਹੋ ਚੁੱਕੇ ਨੇ, ਦਾਗੀ ਹੋ ਚੁੱਕੇ ਨੇ। ਅਤੇ ਆ ਵੀ ਜਿਵੇਂ ਆਪਾਂ ਇੱਥੇ ਦੇਖ ਸਕਦੇ ਹਾਂ ਵੀ ਬਹੁਤ ਜ਼ਿਆਦਾ ਦਾਣਾ ਹੈ ਇਹਦੇ ਵਿੱਚ ਦਾਗੀ ਹੋ ਚੁੱਕੇ ਨੇ। ਅਤੇ ਇੱਕ ਖੋਜ ਮੈਂ ਪੜ੍ਹੀ ਹੈ ਅਤੇ ਉਸ ਨੂੰ ਪੰਜਾਬੀ ਦੇ ਵਿੱਚ ਆਪਾਂ ਲਿਖਿਆ। ਪਿਛਲੇ ਸਾਲ ਵੀ ਉਹਦੀ ਗੱਲ ਕੀਤੀ ਸੀ ਆਪਾਂ ਖੋਜ ਦੀ, ਅਤੇ ਉਸੇ ਖੋਜ ਦੀ ਆਪਾਂ ਦੁਬਾਰੇ ਗੱਲ ਕਰਦੇ ਹਾਂ ਕਿ ਕਿੰਨਾ ਅਸਰ ਝੋਨੇ ਦੇ ਉੱਪਰ ਇਸ ਮੀਂਹ ਦਾ ਪਿਆ ਜਿਹੜੇ ਨਸਾਰੇ ਦੇ ਵਿੱਚ ਆ ਚੁੱਕੇ ਨੇ।
ਮੀਂਹ ਦੇ ਪ੍ਰਭਾਵਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜੀ ਸਪਾਈਕਲੈਟ ਹੈ ਉਹਦਾ ਭੂਰਾਪਣ, ਇਹ ਪਝੱਤਰ ਪ੍ਰਤੀਸ਼ਤ ਤੱਕ ਸਪਾਈਕਲੈਟ ਜਾਂ ਜਿਹੜੇ ਆਪਣੇ ਦਾਣੇ ਨੇ ਉਹ ਭੂਰੇ ਰੰਗ ਦੇ ਜਾਂ ਜਿਹਨਾਂ ਨੂੰ ਆਪਾਂ ਦਾਗੀ ਦਾਣੇ ਕਹਿ ਦਿੰਦੇ ਹਾਂ, ਉਹ ਹੋ ਸਕਦੇ ਨੇ ਜੇਕਰ ਮੀਂਹ ਭਾਰੀ ਪੈਂਦਾ ਜਾਂ ਭਾਰੀ ਵਰਖਾ ਹੋ ਜਾਂਦੀ ਹੈ। ਦੂਸਰੇ ਨੰਬਰ ਦੇ ਉੱਪਰ ਦਾਣਿਆਂ ਦੀ ਗਿਣਤੀ ਹੈ ਜਿਹੜੀ ਉਹ ਦਸ ਪ੍ਰਤੀਸ਼ਤ ਤੱਕ ਘਟ ਸਕਦੀ ਹੈ ਬੱਲੀਆਂ ਦੇ ਵਿੱਚ। ਤੀਸਰੇ ਨੰਬਰ ਦੇ ਉੱਪਰ ਦਾਣਿਆਂ ਦੇ ਭਰਨ ਦੀ ਗਿਣਤੀ ਵਿੱਚ ਘਾਟਾ, ਜਾਣੀ ਕਿ ਜਿਹੜੇ ਦਾਣੇ ਨੇ ਉਹ ਨਪੁੰਸਕ ਰਹਿ ਜਾਣ, ਖਾਲੀ ਰਹਿ ਜਾਣ, ਇਕੱਲਾ ਫੂਸ ਬਣੇ, ਉਹਨਾਂ ਵਿੱਚ ਦਾਣੇ ਨਾ ਭਰਨ, ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਵੀ ਨਿਸ਼ੇਚਨ ਦਾ ਨਾ ਹੋਣਾ ਜਾਂ ਬੂਰ ਦਾ ਝੜ ਜਾਣਾ, ਇਹ ਇਹਨਾਂ ਕਾਰਨਾਂ ਕਰਕੇ ਦਾਣੇ ਨੇ ਜਿਹੜੇ ਉਹ ਖਾਲੀ ਰਹਿ ਸਕਦੇ ਨੇ। ਅਤੇ ਇੱਥੇ ਇੱਕ ਕੁਦਰਤ ਦੀ ਖੇਡ ਸਮਝਣ ਵਾਲੀ ਹੈ ਵੀ ਜਿਵੇਂ ਜਿਵੇਂ ਝੋਨੇ ਦੀ ਸਟੇਜ ਪੱਕਣ ਵੱਲ ਨੂੰ ਵੱਧਦੀ ਹੈ, ਪਕਾਈ ਵੱਲ ਨੂੰ ਵੱਧਦੀ ਹੈ, ਬਈ ਜੇ ਫਰਜ਼ ਕਰੋ ਸੌ ਪ੍ਰਤੀਸ਼ਤ ਨਸਾਰਾ ਹੈ ਤਾਂ ਉੱਥੇ ਨੁਕਸਾਨ ਘੱਟੋ ਘੱਟ ਹੋਊਗਾ, ਜੇ ਪੰਜਾਹ ਪ੍ਰਤੀਸ਼ਤ ਨਸਾਰਾ ਹੋਇਆ ਹੋਇਆ ਉੱਥੇ ਨੁਕਸਾਨ ਵੱਧ ਹੋਊਗਾ, ਜੇ ਪੱਚੀ ਪ੍ਰਤੀਸ਼ਤ ਨਸਾਰਾ ਹੈ ਤਾਂ ਉਸ ਤੋਂ ਵੱਧ ਨੁਕਸਾਨ ਹੈ। ਅਤੇ ਜੇ ਹਲੇ ਪੈਨੀਕਲ ਐਮਰਜੈਂਸ ਦੀ ਸਟੇਜ 'ਤੇ ਹੈ, ਯਾਨੀ ਕਿ ਹਲੇ ਬੱਲੀਆਂ ਬਾਹਰ ਨਿਕਲਣਾ ਸ਼ੁਰੂ ਹੋਈਆਂ ਨੇ ਅਤੇ ਉੱਪਰ ਦੀ ਭਾਰੀ ਵਰਖਾ ਹੋ ਗਈ ਅਤੇ ਉੱਥੇ ਸਭ ਤੋਂ ਵੱਧ ਨੁਕਸਾਨ ਹੈ। ਤਾਂ ਪੈਨੀਕਲ ਐਮਰਜੈਂਸ ਦੀ ਸਟੇਜ 'ਤੇ ਜਦੋਂ ਬੱਲੀ ਜਸਟ ਬਾਹਰ ਨਿਕਲੀ ਹੋਈ ਹੈ ਅਤੇ ਉਸ ਤੋਂ ਬਾਅਦ ਮੀਂਹ ਪੈ ਗਿਆ ਤਾਂ ਉੱਥੇ ਪੰਜਾਹ ਪ੍ਰਤੀਸ਼ਤ ਤੱਕ ਨੁਕਸਾਨ ਹੋ ਸਕਦਾ। ਇਸ ਤੋਂ ਉਲਟ ਜੇ ਆਪਾਂ ਸੌ ਪ੍ਰਤੀਸ਼ਤ ਨਸਾਰੇ ਵੱਲ ਨੂੰ ਵੱਧਦੇ ਹਾਂ ਤਾਂ ਉੱਥੇ ਨੁਕਸਾਨ ਘੱਟਦਾ ਜਾਊਗਾ। ਇਹਦੇ ਨਾਲੋਂ ਨਾਲ ਜੇਕਰ ਹਨੇਰੀ ਚੱਲਦੀ ਹੈ ਜਾਂ ਤੇਜ਼ ਰਫ਼ਤਾਰ ਹਵਾਵਾਂ ਚੱਲਦੀਆਂ ਨੇ ਤਾਂ ਉਪਰੋਕਤ ਦੱਸੇ ਨੁਕਸਾਨਾਂ ਦੇ ਵਿੱਚ ਹੋਰ ਵੀ ਵਾਧਾ ਹੋ ਸਕਦਾ।
ਜਿਵੇਂ ਦਾ ਕਿ ਹੁਣ ਹਨੇਰੀ ਦਾ ਸਿਸਟਮ ਹੈ ਜਿਹੜਾ ਉਹ ਚੱਲ ਰਿਹਾ, ਤਾਂ ਕੁੱਲ ਮਿਲਾ ਕੇ ਜਿਹੜੀ ਇਹ ਆਪਣੀ ਨਸਾਰੇ ਦੀ ਸਟੇਜ ਹੈ ਝੋਨੇ ਦੀ, ਇਸ ਦੇ ਉੱਪਰ ਹਨੇਰੀ ਅਤੇ ਮੀਂਹ ਦੋਵਾਂ ਦਾ ਨੈਗੇਟਿਵ ਜਾਂ ਨਕਾਰਾਤਮਕ ਪ੍ਰਭਾਵ ਹੈਗਾ ਹੀ ਹੈ। ਬਾਕੀ ਸਭ ਕੁਝ ਪਰਮਾਤਮਾ ਦੇ ਹੱਥ ਹੈ। ਜਿੰਨੀ ਕੁ ਹੋ ਸਕਦੀ ਆਪਾਂ ਹੜ੍ਹ ਪੀੜਤਾਂ ਦੀ ਸੇਵਾ ਜ਼ਰੂਰ ਕਰੀਏ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।